ਜਿਨ੍ਹਾਂ ਹੱਥਾਂ ਨੇ ਸਾਨੂੰ ਤੁਰਨਾ ਸਿਖਾਇਆ, ਅੱਜ ਉਹੀ ਹੱਥ ਕੰਬ ਰਹੇ ਹਨ। ਕੀ ਅਸੀਂ ਉਹਨਾਂ ਦਾ ਸਹਾਰਾ ਬਣ ਰਹੇ ਹਾਂ? ਮਾਂ ਨੇ ਕਦੀ ਨਹੀਂ ਕਿਹਾ ਸੀ ਕਿ ਮੈਂ ਥੱਕ ਗਈ ਹਾਂ, ਪਰ ਅੱਜ ਉਹ ਸਾਡੀ ਇੱਕ ਗੱਲ ਦੀ ਉਡੀਕ ਕਰਦੀ ਆ। ਪਿਓ ਨੇ ਆਪਣੀਆਂ ਖਾਹਿਸ਼ਾਂ ਸਾਡੀਆਂ ਲੋੜਾਂ 'ਤੇ ਕੁਰਬਾਨ ਕਰ ਦਿੱਤੀਆਂ। ਅਸੀਂ ਕੀ ਕੀਤਾ ਆਪਣੇ ਮਾਂ ਪਿਓ ਲਈ? ਅਸੀਂ ਪੈਸਾ ਕਮਾ ਲਿਆ, ਪਰ ਸਮਾਂ ਗਵਾ ਲਿਆ ਅਤੇ ਮਾਪੇ ਚੁੱਪ ਰਹਿ ਗਏ। ਬਜ਼ੁਰਗ ਮਾਪਿਆਂ ਨੂੰ ਸਿਰਫ ਦਵਾਈ ਦੀ ਲੋੜ ਨਹੀਂ ਆ, ਉਹਨਾਂ ਨੂੰ ਸਾਡੇ ਪਿਆਰ ਦੀ ਵੀ ਲੋੜ ਹੁੰਦੀ ਹੈ। ਸਾਡੀ ਇੱਕ ਮੁਸਕਾਨ ਉਹਨਾਂ ਨੂੰ ਚਾਹੀਦੀ ਹੈ, ਸਾਡੀ ਇੱਕ ਗੱਲਬਾਤ ਚਾਹੀਦੀ ਆ। ਇਹ ਸਾਰੀਆਂ ਚੀਜ਼ਾਂ ਕਈ ਵਾਰੀ ਦਵਾਈ ਤੋਂ ਵੀ ਵੱਡਾ ਇਲਾਜ ਹੁੰਦੀਆਂ ਹਨ। ਮਾਪਿਆਂ ਨੂੰ ਬੇਕਾਰ ਨਾ ਸਮਝੋ, ਉਹ ਤਜਰਬੇ ਦੀ ਕਿਤਾਬ ਹੁੰਦੇ ਹਨ। ਜੋ ਅੱਜ ਅਸੀਂ ਮਾਪਿਆਂ ਨਾਲ ਕਰਦੇ ਹਾਂ, ਕੱਲ੍ਹ ਸਾਡੇ ਬੱਚੇ ਸਾਡੇ ਨਾਲ ਉਹੀ ਕਰਨਗੇ। ਮਾਪਿਆਂ ਦੀ ਦੁਆ ਉਹ ਛਾਂ ਹੈ ਜੋ ਹਰ ਤੂਫਾਨ ਤੋਂ ਬਚਾਉਂਦੀ ਹੈ। ਜਦੋਂ ਮਾਪੇ ਨਹੀਂ ਰਹਿੰਦੇ ਤਾਂ ਫਿਰ ਸਿਰਫ ਤਸਵੀਰਾਂ ਹੀ ਰਹਿ ਜਾਂਦੀਆਂ ਹਨ। ਫਿਰ ਅਸੀਂ ਪਛਤਾਉਂਦੇ ਹਾਂ, ਕਾਸ਼ ਉਸ ਵੇਲੇ ਸਮਾਂ ਦਿੱਤਾ ਹੁੰਦਾ, ਪਰ ਕਾਸ਼ ਹਮੇਸ਼ਾ ਦੇਰ ਨਾਲ ਹੀ ਆਉਂਦਾ ਹੈ। ਅੱਜ ਸਮਾਂ ਹੈ, ਅੱਜ ਮੌਕਾ ਹੈ, ਕੱਲ੍ਹ ਦਾ ਭਰੋਸਾ ਨਾ ਕਰੋ। ਅੱਜ ਨਰਸਿੰਗ ਹੋਮ ਭਰ ਰਹੇ ਨੇ, ਘਰ ਸੁੰਨੇ ਹੋ ਰਹੇ ਨੇ, ਇਹ ਤਰੱਕੀ ਨਹੀਂ ਆ। ਆਪਣੇ ਮਾਪਿਆਂ ਨਾਲ ਬੈਠ ਕੇ 2 ਮਿੰਟ ਗੱਲ ਕਰ ਲਵੋ, ਉਹ ਖੁਸ਼ ਹੋ ਜਾਣਗੇ। ਬਜ਼ੁਰਗ ਮਾਪੇ ਭਾਰ ਨਹੀਂ ਹੁੰਦੇ, ਉਹ ਤਾਂ ਰੱਬ ਦੀ ਰਹਿਮਤ ਹੁੰਦੇ ਹਨ। ਜੇ ਤੁਹਾਡੇ ਮਾਪੇ ਜਿੰਦਾ ਨੇ ਤਾਂ ਤੁਸੀਂ ਅਮੀਰ ਹੋ। ਉਹਨਾਂ ਨੂੰ ਇੱਕ ਕਾਲ ਕਰੋ, ਇੱਕ ਮੁਸਕਾਨ ਦਿਓ, ਇਹੀ ਅਸਲੀ ਮਾਪਿਆਂ ਦੀ ਸੇਵਾ ਆ। ਅਤੇ ਮਾਪਿਆਂ ਦੀ ਸੇਵਾ ਵਿੱਚੋਂ ਹੀ ਸਾਨੂੰ ਬਰਕਤਾਂ ਮਿਲਦੀਆਂ ਆ। ਮਾਪਿਆਂ ਦੀ ਖੁਸ਼ੀ ਹੀ ਸਾਡੇ ਘਰ ਦੀ ਰੌਣਕ ਬਣ ਜਾਂਦੀ ਆ। ਮਾਪਿਆਂ ਨੂੰ ਸਮਾਂ ਦਿਓ, ਕਿਉਂਕਿ ਸਮਾਂ ਕਦੀ ਵਾਪਸ ਨਹੀਂ ਆਉਂਦਾ, ਫਿਰ ਸਿਰਫ ਪਛਤਾਵਾ ਹੀ ਹੱਥ ਵਿੱਚ ਰਹਿ ਜਾਂਦਾ ਹੈ।